ਚਾਕੂ ਦੀ ਨੋਕ ਤੇ ਨੈਣਾ ਦੇਵੀ ਸੜਕ ਤੇ ਖੋਹੀ ਇਨੋਵਾ ਗੱਡੀ। ਨੈਣਾ ਦੇਵੀ ਸੜਕ ਤੇ ਸੁੱਖ ਸਹਿਜ ਇਨਕਲੇਵ ਨੂੰ ਜਾਣ ਵਾਲੇ ਮੋੜ ਤੇ ਦੋ ਨੌਜਵਾਨਾਂ ਵੱਲੋਂ ਇੱਕ ਡਰਾਈਵਰ ਤੋਂ ਚਾਕੂ ਦਿਖਾ ਕੇ ਇਨੋਵਾ ਗੱਡੀ ਖੋਹਣ ਦੀ ਸੂਚਨਾ ਮਿਲੀ ਹੈ। ਸੁਭਾਸ਼ ਚੰਦ ਉਰਫ ਰਾਜਾ ਪੁੱਤਰ ਅਰਮ ਚੰਦ ਵਾਸੀ ਟਿੱਬਾ ਟੱਪਰੀਆਂ ਨੇ ਦੱਸਿਆ ਕਿ ਉਹ ਆਪਣੀ ਚਾਂਦੀ ਰੰਗ ਦੀ 2010 ਮਾਡਲ ਇਨੋਵਾ ਗੱਡੀ ਨੰਬਰ PB 13 BB 4163 ਤੇ ਦੋ ਨੌਜਵਾਨਾਂ ਨੂੰ ਰੇਲਵੇ ਸਟੇਸ਼ਨ ਤੋਂ ਲੈ ਕੇ ਕੌਲਾ ਵਾਲਾ ਟੋਬਾ ਨੂੰ ਜਾ ਰਿਹਾ ਸੀ ਕਿ ਉਸ ਵਿੱਚ ਸਵਾਰ ਇੱਕ ਨੌਜਵਾਨ ਨੇ ਅਚਾਨਕ ਰੋਕ ਕੇ ਵਾਪਸ ਮੁੜਨ ਲਈ ਕਿਹਾ ਕਿ ਉਹਨਾਂ ਦਾ ਸਮਾਨ ਰੇਲਵੇ ਸਟੇਸ਼ਨ ਤੇ ਹੀ ਰਹਿ ਗਿਆ ਹੈ। ਜਿਸ ਤੋਂ ਬਾਅਦ ਜਦੋਂ ਵਾਪਸੀ ਮੌਕੇ ਸੁੱਖ ਸਹਿਜ ਇਨਕਲੇਵ ਵਾਲੇ ਮੋੜ ਤੇ ਪੁੱਜਾ ਤਾਂ ਪਿੱਛੇ ਬੈਠੇ 22 ਸਾਲਾ ਨੌਜਵਾਨ ਨੇ ਛੁਰਾ ਉਸ ਦੇ ਗਲੇ ਤੇ ਰੱਖ ਕੇ ਗੱਡੀ ਰੋਕਣ ਲਈ ਕਿਹਾ। ਜਦੋਂ ਕਿ ਅੱਗੇ ਉਹਨਾਂ ਦੀ ਸੀਟ ਨਾਲ ਬੈਠੇ 17 ਸਾਲਾ ਨੌਜਵਾਨ ਨੇ ਉਸ ਦੀ ਗੱਡੀ ਦਾ ਸਟੀਅਰਿੰਗ ਫੜ ਲਿਆ। ਜਿਸ ਤੋਂ ਬਾਅਦ ਉਹਨਾਂ ਉਸ ਕੋਲੋਂ 3200 ਰੁਪਏ ਦੀ ਨਕਦੀ ਅਤੇ ਇੱਕ ਪੁਰਾਣਾ ਮੋਬਾਈਲ ਵੀ ਖੋਹ ਲਿਆ ਤੇ ਉਸ ਥਾਂ ਤੇ ਉਸ ਨੂੰ ਲਾਹ ਕੇ ਉਹ ਰਫੂ ਚੱਕਰ ਹੋ ਗਏ। ਉਹਨਾਂ ਦੱਸਿਆ ਕਿ ਦੋਨੋਂ ਨੌਜਵਾਨ ਘੱਟ ਉਮਰ ਦੇ ਸਨ। ਉਹਨਾਂ ਸਿਰ ਤੇ ਟੋਪੀ ਪਾਈ ਹੋਈ ਸੀ ਅਤੇ ਕੈਪਰੀ ਵੀ ਪਹਿਨੀ ਹੋਈ ਸੀ। ਉਹਨਾਂ ਕਿਹਾ ਕਿ ਚੋਰੀ ਦੀ ਸੂਚਨਾ ਸਥਾਨਕ ਪੁਲਿਸ ਨੂੰ ਦੇ ਦਿੱਤੀ ਗਈ ਹੈ। ਇਸ ਸਬੰਧੀ ਚੌਕੀ ਇੰਚਾਰਜ ASI Jasmer Singh ਨੇ ਦੱਸਿਆ ਕਿ ਪੁਲਿਸ ਨੇ ਅਣਪਛਾਤੇ ਚੋਰਾਂ ਖਿਲਾਫ 148 ਨੰਬਰ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।